ਇੰਡਸਟਰੀ ਤੇ ਹੋਟਲ ਮੈਨੇਜਮੈਂਟ ਦੇ ਮਾਲਕ ਅੱਜ ਜਲੰਧਰ ਪ- ਪੁਲਿਸ ਕਮਿਸ਼ਨਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੀ ਮੀਟਿੰਗ ਹੋਈ ਹੈ। ਸਾਡੇ ਨਾਲ ਇੰਡਸਟਰੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ ਸਾਰੇ ਇੰਡਸਟਰੀਅਲ ਤੇ ਹੋਟਲ ਮੈਨੇਜਮੈਂਟ ਦੇ ਮਾਲਕ ਕਿਹੜੇ ਆ, ਅੱਜ ਮੀਟਿੰਗ ਕੀਤੀ ਗਈ ਹੈ ਕਮਿਸ਼ਨਰ ਸਾਹਿਬ ਦੇ ਨਾਲ?
ਬੜੀ ਚੰਗੀ ਲੱਗੀ ਮੀਟਿੰਗ 'ਚ। ਕਮਿਸ਼ਨਰ ਸਾਹਿਬ ਨੇ ਆਪਣਾ ਜੋ ਵਿਊ ਦੱਸਿਆ ਸ਼ਹਿਰ ਦੇ ਬਾਰੇ, ਜੋ ਇੰਪਰੂਵਮੈਂਟ ਕਰਨੀ ਹੈ, ਜੋ ਉਹਨਾਂ ਦਾ ਵਿਜ਼ਨ ਅੱਜ ਦੇ 'ਚ ਇੱਕ ਹਫਤੇ ਤੋਂ ਨਜ਼ਰ ਆ ਰਿਹਾ ਗਰਾਊਂਡ ਤੇ, ਸੋ ਸਾਨੂੰ ਬਹੁਤ ਚੰਗਾ ਲੱਗ ਰਿਹਾ ਹੈ। ਟ੍ਰੈਫਿਕ ਬੜਾ ਸਮੂਥ ਹੋ ਗਿਆ ਹੈ ਤੇ ਨਾਲ ਜੋ ਅ, ਕਬਜ਼ਾ ਕਰ- ਕੀਤਾ ਸੀ ਲੋਕਾਂ ਨੇ ਰੋਡ ਤੇ, ਉਹ ਬੜਾ ਰਿਮੂਵ ਹੋਇਆ ਹੈ ਤੇ ਸਾਨੂੰ ਹੋਰ ਉਮੀਦ ਹੈਗੀ ਹੈ ਸੀਪੀ ਸਾਹਿਬ ਤੋਂ। ਨਾਲ ਅਸੀਂ ਸੀਪੀ ਸਾਹਿਬ ਦੇ ਹੰਡਰਡ ਪਰਸੈਂਟ ਨਾਲ ਹੈਗੇ। ਜੋ ਵੀ ਇਹ ਕਰ ਰਹੇ ਇੰਪਰੂਵਮੈਂਟ, ਅਸੀਂ ਇਹਨਾਂ ਨਾਲ ਹੰਡਰਡ ਪਰਸੈਂਟ ਇਹਨਾਂ ਨਾਲ ਖੜੇ ਹੈਗੇ ਹਾਂ।
ਸੀਪੀ ਸਾਹਿਬ ਨਾਲ ਲੰਬਾ ਸਮੇਂ ਮੀਟਿੰਗ ਚੱਲੀ, ਵਿਚਾਰ ਸਾਂਝੇ ਹੋਏ, ਸ਼ਹਿਰਾਂ ਦੇ ਬਾਰੇ ਗੱਲਬਾਤ ਕੀਤੀ ਗਈ, ਇੰਡਸਟਰੀ ਦੇ ਵਿੱਚ ਕਿਹੜੀਆਂ ਗੱਲਾਂ, ਉਹਨਾਂ ਬਾਰੇ ਵੀ ਸੀਪੀ ਸਾਹਿਬ ਦੇ ਨਾਲ ਕਿਹੜੇ ਵਿਚਾਰ?
ਸਾਨੂੰ ਸੀਪੀ ਸਾਹਿਬ ਨੇ ਲੱਗ ਕੇ ਇਹ ਲੱਗਿਆ ਕਿ ਉਹਨਾਂ ਦਾ ਜੋ ਵਿਜ਼ਨ ਹੈਗਾ ਕਲੀਅਰ ਹੈਗਾ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਆਰਮੀ 'ਚ ਸੀ ਤੇ ਉਹਨਾਂ ਦੇ ਰੂਲ ਵੀ ਆਰਮੀ ਵਰਗੇ ਹੈਗੇ ਹੈ। ਤੇ ਸਾਨੂੰ ਉਹਨਾਂ ਤੋਂ ਲੱਗ ਕੇ ਮਿਲ ਕੇ ਲੱਗਿਆ ਕਿ ਇਹ ਇਹਨਾਂ ਨੇ ਇਸ ਤਰ੍ਹਾਂ ਨੀਟ ਐਂਡ ਕਲੀਨ ਸਿਟੀ ਬਣਾ ਦੇਣਾ ਹੈ, ਜਿੱਥੇ ਕਿ ਜੋ ਕ੍ਰਾਈਮ ਹੁੰਦਾ ਹੈ, ਕ੍ਰਾਈਮ ਬਿਲਕੁਲ ਖਤਮ ਕਰ ਦੇਣਾ ਹੈ। ਤੇ ਅਸੀਂ ਇਸ ਉਮੀਦ ਦੇ ਨਾਲ ਉਹਨਾਂ ਨੂੰ ਜਾ ਰਹੇ ਹਾਂ ਤੇ ਅਸੀਂ ਉਹਨਾਂ ਦੀ ਵੈਲ ਵਿਸ਼ੇਸ ਕਰਦੇ ਹਾਂ ਉਹਨਾਂ
ਉਹਨਾਂ ਨੇ ਵੀ ਵਿਚਾਰ ਕਿਹੜੇ ਉਹਨਾਂ ਨੇ ਸਾਂਝੇ ਕੀਤੇ ਨੇ, ਤੁਸੀਂ ਵੀ ਪ- ਕਿਹੜੀ ਹੈ ਇੰਪਰੂਵਮੈਂਟ ਕਰਨੀ ਚਾਹੀਦੀ ਹੈ, ਕਿਹੜੇ ਇੰਡਸਟਰੀ ਵਾਲਿਆਂ ਨੂੰ ਵੀ ਹੈ, ਕਿਹੜਾ ਵੱਧ ਰਿਹਾ ਉਹ ਵੀ ਤੁਸੀਂ ਟ੍ਰੈਫਿਕ ਦਾ ਕਿਹੜਾ ਸਾਥ ਦਿੰਦੇ?
ਅਸੀਂ ਟ੍ਰੈਫਿਕ ਦੇ ਬਿਲਕੁਲ ਨਾਲ ਹੈਗੇ। ਅਸੀਂ ਵੀ ਚਾਹਾਂਗੇ ਕਿ ਸਾਡੀ ਵੱਲੋਂ ਵੀ ਜੋ ਕੋਈ ਇਨਕਰੋਚਮੈਂਟ ਹੈਗੀ, ਅਸੀਂ ਇੰਪਰੂਵ ਕਰਾਵਾਂਗੇ ਤੇ ਨਾਲ ਸੀਪੀ ਸਾਹਿਬ ਨਾਲ ਖੜੇ ਹੈਗੇ ਅਸੀਂ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਕਿ ਹੋਰ ਵੀ ਸਾਡੇ ਇੰਡਸਟਰੀ। ਸਰ, ਅੱਜ ਸੀਪੀ ਸਾਹਿਬ ਨਾਲ ਲੰਬੇ ਸਮੇਂ ਤੁਹਾਡੀ ਮੀਟਿੰਗ ਹੋਈ, ਸਾਰੇ ਇੰਡਸਟਰੀ ਹੋਟਲ ਮੈਨੇਜਮੈਂਟ ਕਿਹੜੇ ਆ ਸਾਰੇ ਅੱਜ ਗੱਲਬਾਤ ਕੀਤੀ ਗਈ, ਕੀ ਕੀ ਵਿਚਾਰ ਕਿਹੜੇ ਆ ਸਾਂਝੇ ਕੀਤੇ ਗਏ?
ਦੇਖੋ ਜੀ, ਸਰ ਦੇ ਨਾਲ ਮੁਲਾਕਾਤ ਹੋਈ ਕਿਉਂਕਿ ਅਸੀਂ ਨਾ ਸਾਰੇ ਪ੍ਰਭਾਵਿਤ ਸੀਗੇ, ਕੁਝ ਦਿਨਾਂ ਤੋਂ ਦੇਖ ਰਹੇ ਸੀ ਕਿ he is doing a wonderful job. ਜੋ ਇਹ ਕੰਮ ਕਰ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਨੇ ਕੀਤਾ ਹੋਏਗਾ। ਕੰਮ ਸਾਰਿਆਂ ਨੇ ਅੱਛੇ ਕੀਤੇ, ਪਰ ਇਹਨਾਂ ਨੇ ਬਹੁਤ ਕੁਝ ਪੁਆਇੰਟਸ ਚੱਕੇ ਨੇ ਜਿਹੜੇ ਕਿ ਸ਼ਹਿਰ ਲਈ ਬਹੁਤ ਅੱਛੇ ਨੇ, ਆਮ ਪਬਲਿਕ ਦੇ ਹੱਕ 'ਚ ਨੇ। ਪਰ ਉਹਦੇ 'ਚ ਜੇ ਕਿਸੇ ਨੂੰ ਪ੍ਰੋਬਲਮਸ ਵੀ ਹੋ ਰਹੀ, ਉਹਦੇ ਲਈ ਵੀ ਅਸੀਂ ਸਰ ਨੂੰ ਕਿਹਾ ਕਿ ਸ਼ਹਿਰ ਨੂੰ ਕੁਝ ਇਦਾਂ ਦਾ ਕਰੋ, ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਸਰ ਕਹਿੰਦੇ ਇਨ ਟੱਚ ਆ ਅਸੀਂ, ਤੇ ਅਸੀਂ ਉਹਨੂੰ ਚਾਰੋਂ ਜ਼ੋਨਾਂ 'ਚ ਵੰਡ ਕੇ ਕਿ ਕਿਸੇ ਦੀ ਰੋਜੀ ਰੋਟੀ ਵੀ ਨਾ ਬੰਦ ਹੋਏ, ਕੋਈ ਇਦਾਂ ਉਹਨਾਂ ਦੀ ਗਰੀਬਾਂ ਦੀ ਰੋਜੀ ਰੋਟੀ ਵੀ ਚੱਲਣੀ ਚਾਹੀਦੀ ਹੈ ਤੇ ਸ਼ਹਿਰ ਵਾਸੀਆਂ ਨੂੰ ਵੀ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ। ਤੇ ਮੈਨੂੰ ਲੱਗਦਾ ਕਿ it's he is doing a tremendous job.
ਲੰਬੇ ਸਮਾਂ ਮੀਟਿੰਗ ਹੋਈ, ਲੰਬਾ ਸਮਾਂ ਵਿਚਾਰ ਹੋਇਆ, ਸ਼ਹਿਰ ਵਾਸਤੇ ਬੜਾ ਸ- ਗੱਲਬਾਤ ਹੋਈ ਹੈ, ਵਿਚਾਰ ਕਿਹੜੇ ਸੀਪੀ ਸਾਹਿਬ ਨੇ ਤੁਸੀਂ ਇੱਕ ਸਾਥ ਮੰਗਿਆ ਕਿਹੜਾ ਉਹਨਾਂ ਨੇ ਤੁਹਾਡਾ ਵੀ ਸਾਥ ਮੰਗਿਆ, ਇੰਡਸਟਰੀ ਔਰ ਹੋਟਲ ਸਾਥ ਦਿੱਤਾ ਜਾਵੇ ਕਿਹੜਾ ਸ਼ਹਿਰ ਨੂੰ ਹੈ ਜਲਦੀ ਕਿਹੜਾ ਉਸਦਾ।
ਬਿਲਕੁਲ ਸਾਥ ਦਿੱਤਾ ਜਾਏਗੀ, ਜੋ ਸਾਰਾ ਸ਼ਹਿਰ ਸਰ ਦੇ ਨਾਲ ਹੈ। ਤੇ ਇੱਥੇ ਅੱਜ ਤੁਸੀਂ ਦੇਖਿਆ ਕਿ ਹਰ ਬਿਜ਼ਨਸ ਚੋਂ ਆਏ ਨੇ, ਰੀਅਲ ਸਟੇਟ ਵਾਲੇ ਵੀ ਆਏ ਨੇ, ਇੰਡਸਟਰੀ ਵੀ ਆਏ ਨੇ, ਆਪਣੇ ਪਾਈਪ ਫਿਟਿੰਗ ਐਸੋਸੀਏਸ਼ਨ ਵੀ ਆਈ ਹੈ, ਸਪੋਰਟਸ ਇੰਡਸਟਰੀ ਵੀ ਆਈ ਹੈ, ਹੋਟਲੀਅਰ ਵੀ ਆਏ ਨੇ, ਸਾਰੇ ਆਏ ਸੀਗੇ। ਮੇਰੇ ਖਿਆਲ ਅਸੀਂ ਸਰ ਨੂੰ ਇੱਕ ਸੁਜੈਸ਼ਨ ਵੀ ਦਿੱਤਾ ਹੈ ਕਿ ਜੇ ਕੋਈ ਅਸੀਂ ਕਿਤੇ ਵੀ ਤੁਹਾਡੇ ਕੰਮ ਆ ਸਕਦੇ ਹਾਂ ਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਰਵਾਂਗੇ ਤੇ ਤੁਹਾਡੇ ਨਾਲ ਜੋ ਤੁਸੀਂ ਸਾਨੂੰ ਡਿਊਟੀ ਲਾਓਗੇ ਉਹ ਨਿਭਾਵਾਂਗੇ, ਔਰ ਜੋ ਇਹ ਮੁਹਿੰਮ ਸਰ ਨੇ ਚਲਾਈ ਇਹਦੇ 'ਚ ਪੂਰਾ ਅ, ਸਹਿਯੋਗ ਕਰਾਂਗੇ ਔਰ ਆਪਣੇ ਘਰਾਂ ਤੋਂ ਇਹਨੂੰ ਸ਼ੁਰੂ ਕਰਾਂਗੇ।
ਦੇਖਦੇ ਅ, ਲੱਗਦਾ ਹਾਂ ਵੀ ਹੁਣ ਲਗਾਤਾਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਲੰਧਰ ਦੇ ਵਿੱਚ ਹੁਣ ਸਭ ਤੋਂ ਜ਼ਿਆਦਾ ਮੁਸ਼ਕਲ ਟ੍ਰੈਫਿਕ ਦੀ ਆਉਂਦੀ ਸੀ, ਹੁਣ ਟ੍ਰੈਫਿਕ ਦਾ ਕਿਹੜਾ ਉਸ-
ਮੈਂ ਕਿਹਾ ਜੀ, ਜੋ ਹੁਣ ਲੱਗ ਰਿਹਾ ਤੇ ਹੁਣ ਲੱਗ ਰਿਹਾ ਕਿ ਜਲੰਧਰ ਰਹਿਣ ਦੇ ਕਾਬਲ ਹੈ ਬਸ ਇਹਦਾ ਸ਼ਾਰਟਕਟ 'ਚ ਜਵਾਬ ਮੈਂ ਇਹੀ ਦਊਂਗਾ ਜੀ।
ਜੀ। ਸਾਡੇ ਨਾਲ ਯੂ- ਯੂ- ਤੁਸੀਂ ਵੀ ਬੜੇ ਵਿਚਾਰ ਸੀਪੀ ਸਾਹਿਬ ਦੇ ਨਾਲ ਸਾਂਝੇ ਕੀਤੇ। ਸਭ ਤੋਂ ਜ਼ਿਆਦਾ ਯੂਥ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾ- ਤੁਸੀਂ ਉੱਥੇ ਬੈਠੇ ਸੀ, ਸਾਹਿਬ ਨਾਲ ਤੁਹਾਡੀ ਗੱਲਬਾਤ।
ਮੈਂ ਕਿਹਾ ਜੀ, ਜੋ ਹੁਣ ਲੱਗ ਰਿਹਾ ਤੇ ਹੁਣ ਲੱਗ ਰਿਹਾ ਕਿ ਜਲੰਧਰ ਰਹਿਣ ਦੇ ਕਾਬਲ ਹੈ ਬਸ ਇਹਦਾ ਸ਼ਾਰਟਕਟ 'ਚ ਜਵਾਬ ਮੈਂ ਇਹੀ ਦਊਂਗਾ ਜੀ।
ਜੀ। ਸਾਡੇ ਨਾਲ ਯੂ- ਯੂ- ਤੁਸੀਂ ਵੀ ਬੜੇ ਵਿਚਾਰ ਸੀਪੀ ਸਾਹਿਬ ਦੇ ਨਾਲ ਸਾਂਝੇ ਕੀਤੇ। ਸਭ ਤੋਂ ਜ਼ਿਆਦਾ ਯੂਥ ਇੰਡਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾ- ਤੁਸੀਂ ਉੱਥੇ ਬੈਠੇ ਸੀ, ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ, ਕੀ ਕੀ ਵਿਚਾਰ ਕਿਹੜੇ ਆ ਸਾਂਝੇ ਹੋਏ?
देखो सर, अ, सबसे इम्पोर्टेंट है जो अभी भी सब डिस्कस कर रहे थे कि बहुत इंपॉर्टेंट है कि अ, हम क्या अपना कंट्रीब्यूट करते हैं, because अकेला एक जना कुछ नहीं कर सकता या उनकी टीम कुछ नहीं कर सकती। हमें भी अब ये शहर तो हमारा ही है एंड ऑफ the day, तो हमें भी कंट्रीब्यूट करना पड़ेगा और हमें अपने घर से ही शुरू करना पड़ेगा। तो अ, जो भी सारी प्रॉब्लम्स है यहाँ पे जो आज हमने डिस्कस की हैं, उसका स- जो मेन जो क्रक्स है वो ये है कि हमें कंट्रीब्यूट साथ में करना पड़ेगा, सहयोग देना पड़ेगा।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕਿਹੜਾ ਅੱਜ ਜਲੰਧਰ ਦੇ ਵਿੱਚ ਲੱਗ ਰਿਹਾ ਸੀਪੀ ਸਾਹਿਬ ਵੱਲੋਂ ਕਿਹੜੇ ਕੰਮ ਕੀਤੇ ਜਾ ਰਹੇ ਨੇ, ਇਹ ਨਗਰ ਨਿਗਮ ਨੂੰ ਚਾਹੀਦਾ ਸੀ ਕੰਮ ਕਰਨੇ, ਕਿਹੜੇ ਜਲੰਧਰ ਪੁਲਿਸ ਕਮਿਸ਼ਨਰ ਨੂੰ ਕਰਨੇ ਚਾਹੀਦੇ?
<laughs> देखो, ये तो हैंड इन हैंड चलने चाहिए, बट ये है कि अगर एक जना कर रहा है तो अ, हो सकता है कि दूसरी जगह से भी पूरा सहयोग मिलना शुरू हो जाए, जो कि बहुत ज़रूरी है। और दोनों अगर हैंड इन हैंड चलेंगे तो आप हमें जल्दी चेंजेस दिखेंगे। और अ, हमारा ही शहर है, हमने यहाँ रहना है, हमने फैसिलिटीज़ यूज़ करनी है। अब हमारी चॉइस है हमने अच्छे से करनी है या बुरे से करनी है, वो हमारे ऊपर डिपेंड करता है।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਤੇ ਅੱਜ ਕਿਹੜੇ ਵਿਚਾਰ ਸਾਂਝੇ ਹੋਏ ਨੇ ਤੇ ਉਹਨਾਂ ਨੇ ਇੰਡਸਟਰੀ ਔਰ ਸਪੋਰਟਸ ਜਿਹੜੇ ਇੱਥੇ ਅਲੱਗ-ਅਲੱਗ ਇੰਡਸਟਰੀਆਂ ਤੋਂ ਕਿਹੜੇ ਇੱਥੇ ਪਹੁੰਚੇ ਸੀ, ਮੀਟਿੰਗ ਵਿਚਾਰ ਸਾਂਝੇ ਕੀਤੇ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਅਸੀਂ ਆਪਾਂ ਸ਼ੁਰੂਆਤ ਆਪਣੇ ਘਰ ਤੋਂ ਕਰਾਂਗੇ, ਫਿਰ ਉਸ ਤੋਂ ਬਾਅਦ ਲੋਕਾਂ ਨੂੰ ਇੱਕ ਅਪੀਲ ਕੀਤੀ ਜਾਏਗੀ। ਸੁਨੀਲ ਮਹਾਜਨ, jagbani ਟੀਵੀ।